ਭਾਰਤ ਪਾਕਿਸਤਾਨ ਸਰਹੱਦ ਦੇ ਕਸਬਾ ਦੋਰਾਂਗਲਾ ਵਿੱਚ ਪ੍ਰਾਚੀਨ ਬਾਬਾ ਤੁਰਤਨਾਥ ਦੀ ਸਮਾਧੀ ਮੰਦਿਰ ਦੇ ਵਿੱਚ ਖੁਦਾਈ ਦੇ ਦੌਰਾਨ ਧਰਤੀ ਹੇਠ ਸ਼ਿਵਲਿੰਗ ਨਿਕਲ ਆਇਆ ਹੈ। ਦੱਸ ਦਈਏ, ਸ਼ਿਵਲਿੰਗ ਪ੍ਰਗਟ ਹੋਣ ਦੇ ਬਾਰੇ ਪਤਾ ਚੱਲਣ ਤੋਂ ਬਾਅਦ ਦੂਰ ਦਰਾਜ ਪਿੰਡਾਂ ਤੋਂ ਲੋਕ ਦਰਸ਼ਨ ਕਰਨ ਦੇ ਲਈ ਮੰਦਿਰ ਦੇ ਵਿੱਚ ਪਹੁੰਚਣ ਲੱਗ ਪਏ ਨੇ। ਜਾਣਕਾਰੀ ਦਿੰਦੇ ਹੋਏ ਮੰਦਿਰ ਪੁਜਾਰੀ ਨੇ ਦੱਸਿਆ ਕਿ ਮੰਦਿਰ ਦੇ ਵਿੱਚ ਨਿਰਮਾਣ ਦੇ ਲਈ ਖੁਦਾਈ ਦਾ ਕੰਮ ਚੱਲ ਰਿਹਾ ਸੀ ਕਿ ਸਾਢੇ ਤਿੰਨ ਫੁੱਟ ਦੀ ਖੁਦਾਈ ਤੋਂ ਬਾਅਦ ਖੁਦਾਈ ਕਰ ਰਹੇ ਨੌਜਵਾਨ ਨੇ ਦੱਸਿਆ ਕਿ ਹੇਠਾਂ ਕੋਈ ਪੱਥਰਨੁਮਾ ਚੀਜ਼ ਹੈ, ਜਿਸ ਕਾਰਨ ਖੁਦਾਈ ਨਹੀਂ ਹੋ ਪਾ ਰਹੀ, ਤੇ ਜਿਸ ਤੋਂ ਬਾਅਦ ਉਹਨਾਂ ਨੇ ਜਦੋਂ ਦੇਖਿਆ ਤਾਂ ਹੇਠਾਂ ਸਾਖਸ਼ਾਤ ਸ਼ਿਵਲਿੰਗ ਦੇ ਦਰਸ਼ਨ ਹੋਏ। ਇਸ ਬਾਰੇ ਪਤਾ ਲੱਗਣ ਤੇ ਨਗਰ ਦੇ ਲੋਕ ਇਕੱਠਾ ਹੋਣਾ ਸ਼ੁਰੂ ਹੋ ਗਏ ਤੇ ਉਹਨਾਂ ਦੀ ਮਦਦ ਦੇ ਨਾਲ ਹੀ ਸ਼ਿਵਲਿੰਗ ਨੂੰ ਹੇਠੋਂ ਕੱਢ ਕੇ ਜਦੋਂ ਦੇਖਿਆ ਗਿਆ ਤਾਂ ਸਾਖਸ਼ਾਤ ਸ਼ਿਵ ਭੋਲੇ ਦੇ ਸ਼ਿਵਲਿੰਗ ਦੇ ਦਰਸ਼ਨ ਹੋਏ ਨੇ, ਜਿਸ ਦੇ ਉੱਪਰ ਨੇਤਰ ਦਾ ਆਕਾਰ ਅਤੇ ਜਨੇਊ ਦਾ ਆਕਾਰ ਜਿਹੜਾ ਹੈ ਤਸਵੀਰ ਬਣੀ ਹੋਈ ਨਜ਼ਰ ਆ ਰਹੀ ਹੈ। ਜਿਸ ਤੋਂ ਬਾਅਦ ਅਭਿਸ਼ੇਕ ਕਰਨ ਤੋਂ ਬਾਅਦ ਸ਼ਿਵਲਿੰਗ ਦੇ ਦਰਸ਼ਨ ਕਰਨ ਦੇ ਲਈ ਦੂਰ ਦਰਾਜ ਪਿੰਡਾਂ ਤੋਂ ਲੋਕ ਜਿਹੜੇ ਨੇ ਪਹੁੰਚ ਰਹੇ ਨੇ। ਤੇ ਉਹਨਾਂ ਦੱਸਿਆ ਕਿ ਮੰਦਿਰ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਸ ਤਪ ਸਥਾਨ ਤੇ ਬਾਬਾ ਤੁਰਤਨਾਥ ਜੀ ਵੱਲੋਂ ਅ, ਜ਼ਿੰਦਾ ਸਮਾਧੀ ਜਿਹੜੀ ਹੈ ਉਹ ਲਈ ਗਈ ਸੀ, ਤੇ ਉਹਨਾਂ ਨੇ ਅ, ਦੱਸਿਆ ਹੈ ਕਿ ਪੰਦਰਾਂ ਦਿਨ ਪਹਿਲਾਂ ਹੀ ਅ, ਉਹ ਦੱਸ ਦਿੱਤਾ ਸੀ ਕਿ ਮੈਂ ਇੱਥੇ ਸਥਾਨ ਤੇ ਜ਼ਿੰਦਾ ਸਮਾਧੀ ਜਿਹੜਾ ਹੈ ਉਹ ਲਵਾਂਗਾ। ਉਹਨਾਂ ਨੇ ਕਿਹਾ ਕਿ ਦੱਸਿਆ ਗਿਆ ਸੀ ਉਹਨਾਂ ਵੱਲੋਂ ਅਤੇ ਜਦੋਂ ਇਹ ਪਿੱਪਲ ਦਾ ਟਹਿਣਾ ਟੁੱਟ ਜਾਵੇਗਾ ਅਤੇ ਅ, ਟੁੱਟ ਕੇ ਹੇਠਾਂ ਡਿੱਗ ਜਾਵੇਗਾ ਤਾਂ ਤੁਸੀਂ ਸਮਝ ਲੈਣਾ ਕਿ ਮੈਂ ਸਮਾਧੀ ਦੇ ਵਿੱਚ ਲੀਨ ਹੋ ਗਿਆ। ਸ਼ਿਵਲਿੰਗ ਦੇ ਦਰਸ਼ਨ ਹੋਣ ਤੋਂ ਬਾਅਦ ਸ਼ਿਵ ਭੋਲੇ ਦੇ ਭਗਤ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਦੇਖੀ ਜਾ ਰਹੀ ਹੈ। ਆਓ ਦੇਖਦੇ ਹਾਂ ਤਸਵੀਰਾਂ, ਦੇਖਦੇ ਹਾਂ ਇਹ ਪੂਰੀ ਖਬਰ।
ਇਹ ਸਮਾਂ ਲਗਭਗ ਜੀ ਸਾਢੇ ਕੁ ਅੱਠ ਵਜੇ ਦਾ ਟਾਈਮ ਹੈ ਜੀ। मैं खुदाई कर रहा था तो मैं बाबा को बोला, मैं मैं बाबा जी, यहाँ से पत्थर निकला। बाबा जी बोलता है कुछ साफ करो, खोदो तो बाहर निकालो। हमने बाहर निकाल दिया। फिर मैं बाबा जी को बोला, मैं बाबा जी, ये इसमें कर दें सेट। बाबा जी बोलते नहीं, इसको ढक दो। फिर दूसरी साइड खुदाई की शुरू कर दी। ਹਰ ਹਰ ਮਹਾਦੇਵ। ਬਹੁਤ ਖੁਸ਼ੀ ਹੈ ਮਨ 'ਚ ਵੀ ਬਾਬਾ ਜੀ ਸਾਡੇ ਬਹੁਤ ਚੰਗੇ ਨੇ, ਇਹਨਾਂ ਦੀ ਭੋਲੇ ਸ਼ੰਕਰ ਦੀ ਕਿਰਪਾ ਰਹੇ।
ਖੁਸ਼ੀ ਹੋਈ ਹੈ ਕਿ ਸਾਡੇ ਦਰਾਂਗਲੀ ਸ਼ਹਿਰ ਦੇ ਵਿੱਚ ਸ਼ਿਵਲਿੰਗ ਦੀ ਸਥਾਪਨਾ ਹੋਈ ਹੈ, ਸ਼ਿਵਲਿੰਗ ਪ੍ਰਗਟ ਹੋਇਆ ਆ। ਸਾਨੂੰ ਸਾਰਿਆਂ ਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਈ ਹੈ, ਸਾਰਿਆਂ ਨੂੰ ਹੀ। ਤੇ ਇਸ ਕਰਕੇ ਅਸੀਂ ਮਤਲਬ ਇਸ ਖੁਸ਼ੀ ਨੂੰ ਸਾਰਿਆਂ ਦੇ ਵਿੱਚ ਪ੍ਰਗਟ ਕਰਨਾ ਚਾਹੁੰਦੇ ਹਾਂ। ਤੇ ਬੋਲੋ ਹਰ ਹਰ ਮਹਾਦੇਵ ਕੀ ਜੈ।
ਜੈ ਭੋਲੇਨਾਥ, ਹਰ ਹਰ ਮਹਾਦੇਵ। ਮਹਾਦੇਵ ਦੀ ਬਹੁਤ ਕਿਰਪਾ ਹੈ ਕਿ ਜੋ ਉਹਨਾਂ ਨੇ ਇਸ ਨਗਰ ਵਿੱਚ ਪ੍ਰਗਟ ਹੋ ਕੇ ਸਾਰੇ ਨਗਰ ਨੂੰ ਨਿਹਾਲ ਨਿਹਾਲ ਕੀਤਾ, ਆਪਣੇ ਦਰਸ਼ਨ ਦਿੱਤੇ ਨੇ। ਔਰ ਇਹ ਮੰਦਿਰ ਤੋਂ ਪਹਿਲਾਂ ਹੀ ਪੁਜਾਰੀ ਜੀ ਨੇ, ਕਿਉਂਕਿ ਪੁਜਾਰੀ ਜੀ ਵੀ ਬਹੁਤ ਮਹਾਦੇਵ ਦੇ ਭਗਤ ਨੇ ਔਰ ਬਹੁਤ ਰਿੱਧੀਆਂ ਸਿੱਧੀਆਂ ਵਾਲੇ ਨੇ, ਇਹਨਾਂ ਨੇ ਪਹਿਲਾਂ ਹੀ ਬ- ਭਵਿੱਖਬਾਣੀ ਕੀਤੀ ਸੀ ਕਿ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਬਣਵਾਵਾਂਗੇ, ਤੇ ਇਹ ਜਿਹੜੀ ਭਵਿੱਖਬਾਣੀ ਹੈ ਅ, ਸਪਸ਼ਟ ਜਿਹੜੀ ਹੈ ਸੱਚ ਹੋ ਗਈ ਆ। ਭੋਲੇਨਾਥ ਜੀ ਨੇ ਸਵੈਮ ਅ, ਆਪਣਾ ਦਰਸ਼ਨ ਦੇ ਕੇ ਤੇ ਇੱਥੇ ਆਪਣਾ ਸ਼ਿਵਲਿੰਗ ਦੇ ਰੂਪ ਵਿੱਚ ਵਿੱਚ ਨੇਤਰ ਬਣੇ ਹੋਏ ਨੇ, ਜਨੇਊ ਬਣਿਆ ਹੈ, ਜਿਸ ਵਿੱਚ ਉਹਨਾਂ ਨੇ ਦਰਸ਼ਨ ਦੇ ਕੇ ਪੂਰੇ ਨਗਰ ਨੂੰ ਬਹੁਤ ਖੁਸ਼ ਹੈ ਅਤੇ ਆਉਣ ਵਾਲੇ ਸਮੇਂ 'ਚ ਇੱਥੇ ਵਧੀਆ ਤੇ ਬਹੁਤ ਹੀ ਸੁੰਦਰ ਮਹਾਦੇਵ ਜੀ ਦਾ ਮੰਦਿਰ ਬਣਾਇਆ ਜਾਏਗਾ। ਹਰ ਹਰ ਮਹਾਦੇਵ।
हाँ जी, हाँ जी, ऐसा है पुत, हमने टल लगाना था, पच्चीस किलो का टल मंगा रखा है, तो पच्चीस किलो टन ट- किलो के लिए जो है हमने सवा क्विंटल का पाइप तैयार करवाया, तो सवा क्विंटल का पाइप तैयार करवा करके तो वो लगवाना था। तो हमने बोला, भाई, साढ़े चार साढ़े पाँच फुट इसको खोदना है, ठीक है। तो हमने प्रधान को बुलाया, तो प्रधान जिस समय आए हैं तो उठते रहे, तो एकदम ही जो है उससे जो है कई बजी कई बजी तो बोलता है, गुरुजी, ये तो कोई पत्थर निकला है। मैं बोला, पुत, कोई बात नहीं, मेरे मैं देखता हूँ क्या निकला है। फिर उस पर हमने जल पाया, जल पाया तो एकदम साफ दिखाई दिया। मैंने बोला, पुत, ये तो शिवलिंग है, शिवम शंभू है, ठीक है जी। मैं बोला, ये तो शिवम शंभू निक- निकल गए हैं। तो फिर तीन चार बंदों ने मिलकर निकाला। तो जब हमें भी पता लगा कि महादेव प्रकट हो गए, शिवम शंभू, और नगर के भले के लिए क्या जो भी सेवा करेगा, जो अपनी मन्नत करेगा, मांगेगा, जो भी है, क्योंकि ये शिवम शंभू है, ठीक है जी। एक तो हम स्थापना करवाते हैं, स्थापना करवाने वाले में इस शंभू में फर्क है। एक तो सोमवार का दिन है और सोमवार के दिन सावन के महीने में खुद शिवम प्रकट हुए हैं। तो जो भी जिसकी मन्नत है, जो भी कोई मांग सकता है, तो उसकी सारी मन्नतें पूर्ण होंगी।
ਇਹ ਜੀ।